ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਨਵਾਂ ਵਲੌਗ ਆਪਾਂ ਸ਼ੁਰੂ ਕਰਦੇ ਹਾਂ। ਕੱਲ ਵਲੌਗ ਨਹੀਂ ਬਣਾਇਆ ਗਿਆ ਕਿ ਕੱਲ ਥੋੜੇ ਬਿਜ਼ੀ ਸੀਗੇ, ਇੱਕ ਥੋੜਾ ਸਿਹਤ ਫੇਰ ਠੀਕ ਨਹੀਂ ਸੀਗੀ। ਚਲੋ ਮੈਂ ਕਿਹਾ ਅੱਜ ਵਲੌਗ ਬਣਾਉਂਦੇ ਹਾਂ ਤੇ ਵਲੌਗ ਦੀ ਸ਼ੁਰੂਆਤ ਕਰਦੇ ਆਪਾਂ ਵੰਸ਼ਦੀਪ ਤੋਂ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਪੜ੍ਹ ਰਿਹਾ ਪਰ ਨਾਲ ਦੀ ਨਾਲ ਇਹ ਦੇਖ ਰਿਹਾ ਮੋਬਾਈਲ। ਇਹਦੇ ਮੰਮਾ ਇਹਦੇ ਮੰਮਾ ਨੂੰ ਕਹਿ ਕੇ ਵੀ ਪੜ੍ਹੋ ਤੇ ਪਰ ਇਹ ਮੋਬਾਈਲ ਦੇਖ ਰਿਹਾ।
ਕੁਝ ਨਹੀਂ ਦੇਖ ਰਿਹਾ।
ਇਹਨੂੰ ਹੁਣ ਥੋੜੀ ਡਾਂਟ ਵੀ ਪਊਗੀ ਮੇਰੇ ਹਿਸਾਬ ਨਾਲ ਜਦੋਂ ਇਹਦੇ ਮੰਮਾ ਆ ਗਏ। ਹੁਣ ਜੇ ਇਹ ਮੋਬਾਈਲ ਰੱਖ ਦੂ ਦਾਦੂ ਵਾਲਾ ਤੇ ਪੜ੍ਹ ਲੂਗਾ ਤੇ ਬਹੁਤ ਵਧੀਆ ਰਹੂ। ਕਿਉਂ ਵੰਸ਼, ਕਿਵੇਂ ਲੱਗਦਾ? ਦਿਖਾਈ ਮਾੜਾ ਮੋਬਾਈਲ, ਸ਼ੋਅ ਕਰਦੇ ਮਾੜਾ ਜਿਹਾ।
ਮੇਰੇ ਕੋਲ ਤਾਂ
ਆਹ ਪਿੱਛੇ ਲੁਕੋ ਲਿਆ ਮੋਬਾਈਲ, ਪਿੱਛੇ ਲੁਕੋ ਲਿਆ ਜੀ ਮੋਬਾਈਲ। ਬਹੁਤ ਭੈੜਾ ਇਹ। ਆਹ ਦੇਖੋ।
ਮੇਰੇ ਕੋਲ ਗੈਸ ਕੁਛ ਨਹੀਂ ਗਾ।
ਤੁਹਾਨੂੰ ਸਾਰਿਆਂ ਨੂੰ ਪਤਾ ਇਹਦੇ ਐਗਜ਼ਾਮ ਚੱਲ ਰਹੇ ਨੇ, ਪਰ ਕਹਿਣ ਦਾ ਮਤਲਬ ਕਿ ਥੋੜੀ ਕਈ ਵਾਰੀ ਚਾਹੁੰਦੀ, ਜਿਹਨੂੰ ਪੰਜਾਬੀ ਕਹਿੰਦੇ ਚਾਹੁੰਦੀ ਖਾ ਜਾਂਦਾ, ਪਰ ਪੜ੍ਹ ਲੈਂਦਾ, ਐਡੀ ਨਹੀਂ ਗੱਲ। ਆਹ ਦੇਖੋ, ਆਹ ਮੋਬਾਈਲ ਕੱਢਦਾ, ਦੇਖ ਲਓ ਤੁਸੀਂ, ਇਹ ਦੇਖ ਸਕਦੇ ਹੋ। ਤੇ ਦੋਸਤੋ, ਅੱਜ ਦਾ ਵਲੌਗ ਬੜਾ ਘੈਂਟ ਹੋਣ ਵਾਲਾ ਤੇ ਬਣੇ ਰਹੋ ਆਪਣੇ ਨਾਲ ਤੇ ਆਪਾਂ ਤੁਹਾਡੇ ਨਾਲ ਕਰਦੇ ਰਹਾਂਗੇ ਗੱਲਾਂ ਬਾਤਾਂ। ਤੇ ਆਪਾਂ ਘਰ ਦੀ ਥੋੜੀ ਕਰਾ ਰਹੇ ਰੈਨੋਵੇਸ਼ਨ, ਮਿਸਤਰੀ ਲੱਗੇ ਹੋਏ ਨੇ, ਤੁਹਾਨੂੰ ਆਪਾਂ ਉਹ ਵੀ ਦਿਖਾਵਾਂਗੇ ਤੇ ਵੰਸ਼ ਨਾਲ ਵੀ ਕਰਾਂਗੇ ਗੱਲਾਂ ਬਾਤਾਂ ਜਦੋਂ ਪੜ੍ਹ ਕੇ ਹਟ ਗਿਆ। ਤੇ ਬਣੇ ਰਹੋ ਆਪਣੇ ਨਾਲ ਜੀ। ਵੰਸ਼ ਜੀ, ਬੈਕ ਸਾਰੇ ਸਤਿ ਸ਼੍ਰੀ ਅਕਾਲ ਦੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਕਰੇ।
ਸਤਿ ਸ਼੍ਰੀ ਅਕਾਲ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਮਿਲਦੇ ਆ ਜੀ। ਆਹ ਦੇਖੋ ਜੀ, ਆਪਾਂ ਤੁਹਾਨੂੰ ਮਜ਼ਾਕ ਕਰਦੇ ਪਏ ਸੀ ਕਿ ਮਕਾਨ ਦੀ ਆਪਾਂ ਕਰਦੇ ਪਏ ਰੈਨੋਵੇਸ਼ਨ, ਪਰ ਆਪਣੇ ਗੁਆਂਢੀਆਂ ਨੇ ਜਿਹੜਾ ਮਕਾਨ ਬਣਾਇਆ, ਤੁਹਾਨੂੰ ਉਹ ਦਿਖਾਉਂਦੇ ਰਹਿੰਦੇ ਹਾਂ ਆਪਾਂ। ਬੜਾ ਘੈਂਟ ਮਕਾਨ ਬਣਾਇਆ ਇਹਨਾਂ ਨੇ। ਤੇ ਜਿਹੜਾ ਆਪਣੇ ਵਾਲੀ ਸਾਈਡ ਤੋਂ ਸੀਗਾ ਜੀ, ਆਹ ਦਰਵਾਜ਼ੇ ਲਓ ਤੁਸੀਂ ਦੇਖ ਲਓ, ਆਹ ਦਰਵਾਜ਼ਾ ਆਪਣਾ ਤੇ ਇਹਨਾਂ ਦੀ ਬੈਕ ਸਾਈਡ ਲੱਗਦੀ ਇੱਥੋਂ। ਤੇ ਮਤਲਬ ਕਿ ਇੱਧਰੋਂ ਟੀਪ ਟੂਪ ਕਰਨ ਲੱਗੇ ਅੱਜ, ਤੇ ਉਹ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਈਏ, ਸ਼ੇਅਰ ਕਰ ਦਈਏ। ਤੇ ਬੜਾ ਘੈਂਟ ਜਿਹਾ ਸਿਸਟਮ ਆ ਤੇ ਰੌਣਕ ਮੇਲਾ ਲੱਗਾ ਹੋਇਆ ਏ। ਤੇ ਹੁਣ ਇਹ ਵਿਚਾਰੇ ਟੀਪ ਕਰਨਗੇ ਤੇ ਟੀਪ ਕਰਕੇ ਬਣਾ ਦੇਣਗੇ ਵਧੀਆ ਇੱਧਰਲੇ ਪਾਸੋਂ। ਆ ਇਹਨਾਂ ਨੇ ਪੈੜਾਂ ਪੂੜਾਂ ਕੱਸਤੀਆਂ ਸੀ ਬਾਈਆਂ ਨੇ ਤੇ ਹੁਣ ਮਤਲਬ ਰੋਟੀ ਦਾ ਟਾਈਮ ਹੋ ਗਿਆ ਤੇ ਰੋਟੀ ਖਾਣ ਗਏ ਆ। ਤੇ ਬਾਈਆਂ ਨੂੰ ਚਲੋ ਆਖਿਆ ਜੀ ਆਪਣੇ ਬੂਟੇ ਬਾਟੇ ਬਚਾ ਲਿਓ। ਬਾਈ ਕਹਿੰਦੇ ਤੁਸੀਂ ਟੈਨਸ਼ਨ ਨਾ ਲਓ, ਤੁਹਾਡੇ ਜਿਹੜੇ ਬੂਟੇ ਹੈਗੇ ਇਹਨਾਂ ਨੂੰ ਕੋਈ ਨੁਕਸਾਨ ਨਹੀਂ ਆਪਾਂ ਹੋਣ ਦੇਵਾਂਗੇ, ਕੋਸ਼ਿਸ਼ ਪੂਰੀ ਆ। ਤੇ ਆਪਾਂ ਤਾਂ ਹੀ ਕਰਕੇ ਮੈਂ ਚਲੋ ਦੋਸਤਾਂ ਨੂੰ ਇਹ ਵੀ ਚੀਜ਼ਾਂ ਦਿਖਾਈਆਂ ਜਾਣ। ਠੇਕੇਦਾਰ ਆਪ ਆਇਆ ਸੀ, ਠੇਕੇਦਾਰ ਬਹੁਤ ਵਧੀਆ ਬੰਦਾ ਤੇ ਜਦੋਂ ਆਪਾਂ ਘਰ ਪਾਵਾਂਗੇ ਤੇ ਬਾਈ ਨੂੰ ਮੌਕਾ ਜ਼ਰੂਰ ਦੇਵਾਂਗੇ, ਕੋਸ਼ਿਸ਼ ਇਹੀ ਆ। ਦੇਖੋ ਕਿੱਡੀ ਉੱਚੀ ਪੈੜ ਆ ਤੇ ਕਿੱਡੀ ਉੱਚੀ ਪੌੜੀ ਲੱਗੀ ਹੋਈ, ਤੇ ਦੇਖ ਹੀ ਸਕਦੇ ਹੋ ਦੋਸਤੋ। ਚਲੋ ਬਣੇ ਰਹੋ ਆਪਣੇ ਨਾਲ, ਆਪਾਂ ਕਰਦੇ ਹਾਂ ਹੋਰ ਤੁਹਾਡੇ ਨਾਲ ਗੱਲਾਂ ਬਾਤਾਂ। ਇਹ ਤੁਹਾਨੂੰ ਦਿਖਾ ਰਹੀ ਗਵਾਂਢੀਆਂ ਦੇ ਘਰ ਦੀ ਮਗਰਲੀ ਸਾਈਡ।
बड़ा हरामी हो बेटा।
ਲਓ ਜੀ, ਪ੍ਰਸ਼ਾਦੇ ਦਾ ਹੋ ਗਿਆ ਟਾਈਮ ਤੇ ਪ੍ਰਸ਼ਾਦਾ ਬਣ ਕੇ ਆਪਣਾ ਰੈਡੀ ਹੈ। ਤੇ ਅੱਜ ਜਿਹੜੇ ਆਪਣੇ ਹੈਗੇ ਆ ਲੱਛੇ ਪਰੌਂਠੇ ਲੱਗਦੇ ਮੈਨੂੰ, ਤੇ ਨਾਲ ਹੈਗਾ ਦਹੀਂ ਬੂੰਦੀ ਵਾਲਾ। ਤੇ ਦੋਸਤੋ, ਆਪਾਂ ਖਾਣ ਲੱਗੇ ਆ ਤੇ ਜਿਹਨੂੰ ਜਿਹਨੂੰ ਬੂੰਦੀ ਵਾਲਾ ਦਹੀਂ ਪਸੰਦ ਆ ਦੋਸਤੋ, ਮਾੜਾ ਕਮੈਂਟ ਕਰਕੇ ਦੱਸ ਦਿਓ। ਮੈਨੂੰ ਤਾਂ ਬੂੰਦੀ ਵਾਲਾ ਦਹੀਂ ਬਹੁਤ ਜ਼ਿਆਦਾ ਪਸੰਦ ਆ ਤੇ ਮੈਂ ਬਹੁਤ ਚਾਹ ਕੇ ਖਾਣਾ ਦੋਸਤੋ। ਤੇ ਵੰਸ਼ਦੀਪ ਦੇਖੋ ਲੱਗ ਗਿਆ ਕਰਨ ਪੜ੍ਹਾਈ, ਹੁਣ ਸਿਆਣਾ ਬੱਚਾ ਬਣ ਕੇ ਬਹਿ ਗਿਆ ਇਹ। ਤੇ ਹੁਣ 1 ਘੰਟਾ ਲਾਏਗਾ ਵੰਸ਼ਦੀਪ ਪੜ੍ਹਨ ਲਈ? ਤੂੰ ਤਾਂ ਰੋਟੀ ਖਾ ਚੁੱਕਿਆ ਮੇਰੇ ਹਿਸਾਬ ਨਾਲ ਨਾ। ਚਲੋ ਜੀ, ਇਹ ਸਟੱਡੀ ਕਰਦਾ ਤੇ ਆਪਾਂ ਰੋਟੀ ਖਾ ਲਈਏ ਤੇ ਰੋਟੀ ਖਾਣ ਤੋਂ ਬਾਅਦ ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ ਜੀ।
ਲਓ ਜੀ, ਵੰਸ਼ਦੀਪ ਨੇ ਕਰ ਲਈ ਹੈ ਪੜ੍ਹਾਈ ਤੇ ਹੁਣ ਕਰ ਰਿਹਾ ਰੈਸਟ। ਤੇ ਵੰਸ਼ਦੀਪ ਕੀ ਖਾ ਰਿਹਾ? ਦਿਖਾ ਮਾੜਾ, ਸ਼ੋਅ ਕਰ ਇੱਧਰ।
ਕੁਝ ਨਹੀਂ।
ਦਿਖਾ, ਕੁਛ ਖਾ ਰਿਹਾ, ਚੋਰੀ ਚੋਰੀ ਖਾ ਰਿਹਾ। ਕੀ ਹੈ? ਬਰਫੀ ਹੈ? ਓ ਵਾਓ ਯਾਰ, ਚੜਾਈਆਂ ਤੇਰੀਆਂ ਬਾਈ। ਨਾਲ ਟੀਵੀ ਦੇਖੀ ਨਾ, ਲੈ ਨਾਲ ਨਾਲ ਟੀਵੀ ਇੰਜੋਏ ਕਰੀ ਜਾਂਦਾ ਇਹ, ਨਾਲ ਬਰਫੀ ਖਾ ਰਿਹਾ। ਤੇ ਹੁਣ ਕਦੋਂ ਪੜ੍ਹਾਈ ਕਰਨੀ? ਕਿੰਨਾ ਟਾਈਮ ਰੈਸਟ, ਕਿੰਨਾ ਟਾਈਮ ਦਿੱਤੀ ਮੰਮਾ ਨੇ?
ਘੰਟੇ।
1 ਘੰਟੇ ਰੈਸਟ ਮਿਲ ਗਈ ਆ।
ਤੇ ਮੈਂ 3 ਘੰਟੇ ਪੜ੍ਹਿਆ ਸੀ।
ਚਲੋ ਵਧੀਆ। ਠੀਕ ਹੈ, ਤੇ ਬਰਫੀ ਦਿਖਾ ਤੂੰ, ਕਿੰਨੇ ਪੀਸ ਤੇਰੇ ਕੋਲ? ਕੱਲਾ ਕੱਲਾ ਹੀ ਖਾਈ ਜਾਂਦਾ, ਮੈਨੂੰ ਦੇ ਦੇ ਯਾਰ। ਬਰਫੀ ਬੜੀ ਘੈਂਟ ਆ। ਚੱਲ ਤੂੰ ਖਾ ਲਾ, ਚੱਲ ਖਾ ਤੂੰ। ਦੋਸਤੋ, ਇੱਕ ਦੋ ਗੱਲਾਂ ਤੁਹਾਨੂੰ ਦੱਸਣੀਆਂ ਭੁੱਲ ਗਏ ਸੀਗੇ ਤੇ ਉਹ ਵੀ ਦੱਸ ਦਿੰਦੇ ਆਪਾਂ। ਆਪਣੇ ਮੋਟਰਸਾਈਕਲ ਦਾ ਹੋ ਗਿਆ ਜੀ ਛੋਟਾ ਜਿਹਾ ਐਕਸੀਡੈਂਟ। ਡੈਡੀ ਜਾ ਰਹੇ ਦੁੱਧ ਪਾਉਣ ਤੋਂ ਅੱਗੋਂ ਕਿਸੇ ਨੇ ਮੋਟਰਸਾਈਕਲ ਮੋੜਤਾ ਤੇ ਉਹਦੇ ਕਰਕੇ ਆਪਣਾ ਮੋਟਰਸਾਈਕਲ ਜਿਹੜਾ ਟੁੱਟ ਗਿਆ ਸੀਗਾ। ਦੇਖੋ, ਕਾਫੀ ਨੁਕਸਾਨ ਹੋ ਗਿਆ ਸੀ ਇਹਦਾ ਤੇ ਪਰ ਡੈਡੀ ਜੀ ਸੱਟ ਥੋੜ੍ਹੀ ਜਿਹੀ ਲੱਗ ਗਈ ਸੀ, ਬਚ ਗਏ ਸੀਗੇ ਪਰਮਾਤਮਾ ਦੀ ਕਿਰਪਾ ਨਾਲ। ਤੇ ਆਪਾਂ ਹੁਣ ਇਹਨੂੰ ਬਣਾਵਾਂਗੇ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਮੈਂ ਬੜੇ ਸ਼ੌਂਕ ਨਾਲ ਬਣਾਇਆ ਸੀਗਾ, ਟੇਪ ਟੂਪ ਲਵਾ ਕੇ। ਚਲੋ ਕੋਈ ਨਹੀਂ, ਚੀਜ਼ਾਂ ਤਾਂ ਫਿਰ ਵੀ ਬਣ ਜਾਂਦੀਆਂ, ਇਨਸਾਨ ਤੰਦਰੁਸਤੀ ਚਾਹੀਦੀ ਆ। ਤੇ ਆਪਾਂ ਆਹ ਦੇਖੋ, ਗਲੈਲ ਟੁੱਟ ਗਈ ਸਾਰੀ ਇਹਦੀ, ਇਸ਼ਾਰਾ ਇਸ਼ੂਰਾ ਟੁੱਟ ਗਿਆ ਸੀ, ਆਹ ਨੰਬਰ ਪਲੇਟ ਵਗੈਰਾ ਸਾਰੇ ਵਿੰਗੇ ਵਿੰਗੇ ਹੋ ਗਏ ਸੀਗੇ। ਤੇ ਫਿਰ ਮੈਂ ਲਾਈਟ ਦੀ ਉਹ ਤਾਰ ਜਿਹੀ ਕੱਟ ਕੇ ਤੇ ਆਪਾਂ ਫਿਰ ਟੈਂਪਰੇਰੀ ਕੋਈ ਚੱਲਦਾ ਦੁੱਧ ਪਾਉਣ ਜਾਣ ਜੋਗਾ ਕਰ ਲਿਆ ਸੀ ਪਿੰਡ ਪਿੰਡ। ਤੇ ਇਹਦਾ ਬਣਾਉਣਾ ਬਸ ਥੋੜ੍ਹਾ ਟਾਈਮ ਲੱਗਾ ਗਾ। ਤੇ ਇਹਨੂੰ ਬਣਾ ਕੇ ਆਪਾਂ ਵਧੀਆ ਫੇਰ ਇੱਕ ਵਾਰੀ ਐਨ ਪਿੱਛੋਂ ਠੀਕ ਆ ਸਾਰਿਆਂ ਨੂੰ ਬਣਾ ਕੇ ਵਧੀਆ ਫੇਰ ਆਪਾਂ ਇੱਕ ਵਾਰੀ ਤੁਹਾਨੂੰ ਦਿਖਾਵਾਂਗੇ। ਥੋੜ੍ਹਾ ਹੋਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਥੋੜ੍ਹਾ ਜਿਹਾ ਮੋਡੀਫਿਕੇਸ਼ਨ ਜਿਹਾ ਕਰ ਦਾਂਗੇ, ਥੋੜ੍ਹਾ ਜਿਹਾ ਹੋਰ ਘੈਂਟ ਲੱਗੂਗਾ, ਸਟਿੱਕਰ ਸਟੁੱਕਰ ਸਾਈਡ 'ਤੇ ਹੋਰ ਲਵਾ ਦਾਂਗੇ। ਤੇ ਤੁਸੀਂ ਥੋੜ੍ਹੀ ਐਡਵਾਈਸ ਦੇ ਦਿਓ ਆਪਾਂ ਨੂੰ ਕਿਸ ਤਰ੍ਹਾਂ ਬਣਾਈਏ। ਤੇ ਜਿਹੜੇ ਦੋਸਤ ਮੋਟਰਸਾਈਕਲ ਸ਼ੌਕੀਨ ਦੱਸਦੇ, ਆਪਾਂ ਨੂੰ ਬਣਾ ਲਾਂਗੇ ਇਹਨੂੰ। ਤੁਹਾਡੀ ਰਾਏ ਦੀ ਆਪਾਂ ਨੂੰ ਲੋੜ ਆ ਤੇ ਤੁਹਾਡੇ ਮੈਸੇਜ ਦਾ ਇੰਤਜ਼ਾਰ ਰਹੂ, ਆਪਾਂ ਨੂੰ ਮੈਸੇਜ ਕਰ ਦਿਓ ਤੇ ਦੱਸ ਦਿਓ ਜ਼ਰੂਰ ਦੋਸਤੋ। ਤੇ ਇੱਕ ਗੱਲ ਹੋਰ ਸੀ ਦੋਸਤੋ, ਆਪਣੀ ਜਿਹੜੀ ਵੱਡੀ LED ਸੀ ਉਹ ਵੀ ਸੜ ਗਈ ਸੀਗੀ। ਕੰਮ ਦੋ ਤਿੰਨ ਕਾਫੀ ਖਰਾਬ ਹੋ ਗਏ ਆਪਣੇ। ਕੰਮ ਖਰਾਬ ਇਦਾਂ ਹੋ ਗਏ, ਲਾਈਟ ਬਾਹਲੀ ਜ਼ਿਆਦਾ ਲਾਈਟ ਆ ਗਈ ਸੀਗੀ। ਜ਼ਿਆਦਾ ਲਾਈਟ ਆਉਣ ਦੇ ਕਾਰਨ ਆਪਣੀ ਵੱਡੀ LED ਸੀ ਸੜ ਗਈ ਸੀ। ਜਿਹੜੀ ਛੋਟੀ LED ਨੂੰ ਦਿਖਾ ਦਿੰਦੇ ਹਾਂ, ਛੋਟੀ LED ਚੱਲਦੀ ਪਈ ਜਿਹੜੀ 42 ਇੰਚ ਆ, ਵੀ ਆਪਣੀ 50 ਇੰਚ LED ਆ, ਤੇ ਉਹ ਹੋ ਗਈ ਖਰਾਬ ਤੋਂ ਬਣਾਉਣੀ ਦਿੱਤੀ ਹੈ ਤੇ ਹਜੇ ਤੱਕ ਬਣੀ ਨਹੀਂ ਹੈਗੀ। ਤੇ ਦੁਕਾਨਦਾਰ ਕਹਿੰਦੇ ਵੈਸੇ ਕੋਸ਼ਿਸ਼ ਕਰਾਂਗੇ ਛੇਤੀ ਬਣਾ ਦਾਂਗੇ। ਤੇ ਵੰਸ਼ਦੀਪ ਬੜੀ ਵੇਟ ਕਰਦਾ, ਕਹਿੰਦਾ ਪਾਪਾ ਛੋਟੀ ਛੋਟੀ ਲੱਗਦੀ ਹੈ। ਵੰਸ਼ਦੀਪ, ਇਹ LED ਤੈਨੂੰ ਕਿਉਂ ਲੱਗਦੀ ਹੈ ਜਿਹੜੀ ਆ? ਉੱਚੀ ਬੋਲ ਸੀ।
ਛੋਟੀ ਛੋਟੀ।
ਛੋਟੀ ਛੋਟੀ ਲੱਗਦੀ ਹੈ। ਉਹ ਅੱਜ ਮੈਂ ਫਿਰ ਜਾ ਕੇ ਆਇਆ ਤਾਂ ਉਹ ਕਹਿੰਦਾ ਬਣਾ ਦਾਂ ਆਪਾਂ, ਥੋੜ੍ਹੇ ਦਿਨਾਂ 'ਚ ਬਣਾ ਦਾਂਗੇ ਤੇ ਬਣ ਜਾਏਗੀ, ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ। ਦੋਸਤ ਚਲੋ ਬਣਨ ਆਪ ਨਾਲ ਕਰਦੇ ਆਪਾਂ ਹੋਰ ਗੱਲਾਂ ਬਾਤਾਂ ਤੁਹਾਡੇ ਨਾਲ। ਸ਼ਾਮ ਦੇ ਵੱਜ ਗਏ ਨੇ 4 ਦੋਸਤੋ। ਵੰਸ਼ ਨੇ ਕਰ ਲਿਆ ਸਕੂਲ ਦਾ ਕੰਮ ਤੇ ਆਹ ਸਾਡਾ ਸਾਈਕਲ ਵਾਲਾ ਜਿਹੜਾ ਬਣਾਇਆ ਤੁਹਾਨੂੰ ਦਿਖਾਇਆ ਸੀਗਾ, ਜਿਹੜਾ ਸਾਈਕਲ ਵਾਲਾ ਵਲੌਗ ਆ, ਤੁਸੀਂ ਉਹ ਵੀ ਜਾ ਕੇ ਜ਼ਰੂਰ ਦੇਖਿਓ ਮਗਰਲਾ ਆਪਣਾ, ਬੜਾ ਘੈਂਟ ਵਲੌਗ ਬਣਿਆ ਹੋਇਆ ਦੋਸਤੋ। ਤੇ ਗੁਆਂਢੀਆਂ ਨੇ ਇਹ ਕੰਮ ਸ਼ੁਰੂ ਨਹੀਂ ਕੀਤਾ ਕਿਉਂਕਿ ਤਰਾਈ ਤਰੂਈ ਕੀਤੀ ਹਜੇ। ਮੈਂ ਕਿਹਾ ਸ਼ਾਇਦ ਅੱਜ ਰੋਟੀ ਖਾਣ ਤੋਂ ਬਾਅਦ ਆਉਣਗੇ, ਪਰ ਨਹੀਂ, ਉਹ ਦੁਪਹਿਰੇ ਉਹਨਾਂ ਦਾ ਬੰਦਾ ਲੱਗ ਪਿਆ ਤਰਾਈ ਕਰ ਰਿਹਾ ਸੀਗਾ। ਕਿਉਂਕਿ ਤਰਾਈ ਕਰਨਗੇ ਤਾਂ ਫਿਰ ਹੀ ਸੀਮੈਂਟ ਖੜਨਾ ਇੱਥੇ, ਕੰਮ ਕਰਨਗੇ ਫਿਰ ਨਿਬੇੜਨਗੇ। ਤੇ ਆਹ ਜਿਹੜੇ ਆਪਣੇ ਬੂਟੇ ਬਾਟੇ ਤੁਸੀਂ ਵੇਖੇ ਹੀ ਆ, ਆਪਾਂ ਚਾਨਣਾ ਪਾ ਲੈਂਦੇ ਆ।
ਆਹ ਦੇਖੋ, ਬੂਟੇ ਵਿਚਾਰਿਆਂ ਨੇ ਬਹੁਤ ਬਚਾਏ, ਐਵੇਂ ਕਹੀਏ। ਦੇਖੋ, ਇਹ ਤੱਕ ਨੇ ਆਉਣ ਨਹੀਂ ਦਿੱਤਾ ਕੁਛ ਅਜੇ ਤੱਕ। ਆਹ ਪਾਸੇ ਸਾਰਾ ਜਿਹੜਾ ਖਲਾਰਾ ਖਲੂਰਾ ਪਾਸੇ ਹੀ ਪਿਆ ਹੈਗਾ। ਤੇ ਆਹ ਜਿਹੜਾ ਆਪਣਾ ਨਵਾਂ ਅਮਰੂਦ ਉੱਗਿਆ, ਕਾਫੀ ਲੰਬਾ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਆਹ ਬੂਟਾ ਆਪਣਾ ਸਭ ਤੋਂ ਘੈਂਟ ਬੂਟਾ ਹੈ। ਦੇਖੋ, ਇਹਨੂੰ ਚਿੱਟੇ ਵਾਈਟ ਫੁੱਲ ਲੱਗਦੇ ਨੇ ਦੋਸਤੋ। ਇੱਕ ਆਹ ਨਵਾਂ ਬੂਟਾ ਲਾਇਆ ਸੀਗਾ, ਇਹ ਤੁਹਾਨੂੰ ਦਿਖਾਉਣਾ ਕਈ ਵਾਰ ਭੁੱਲ ਜਾਂਦਾ ਮੈਂ। ਇਹ ਬੂਟਾ ਤੁਸੀਂ ਨਾਂ ਦੱਸੋ, ਨਾਂ ਕੀ, ਮੈਨੂੰ ਤਾਂ ਨਾਂ ਦਾ ਪਤਾ ਨਹੀਂ ਯਾਰ ਕੀ ਨਾਂ। ਪੱਤੇ ਦੇਖ ਲਓ ਸਵਾਰ ਕੇ। ਤੇ ਅਮਰੂਦ ਤੇ ਆਪਣਾ ਵੇਖਿਆ ਹੋਇਆ ਹੈ। ਤੇ ਜਿਵੇਂ ਜਿਵੇਂ ਮੌਸਮ ਚੇਂਜ ਹੋ ਰਿਹਾ ਤੇ ਆਪਣੇ ਜਿਹੜੇ ਬੂਟੇ ਬਾਟੇ ਜੇ ਫੁੱਲ ਫੁੱਲ ਜੇ ਵਧੀਆ ਹੋ ਰਹੇ ਆ। ਆਹ ਦੇਖੋ, ਇਹਨਾਂ ਨੂੰ ਬੜੇ ਸੋਹਣੇ ਫੁੱਲ ਲੱਗਦੇ ਪਏ ਨੇ। ਇਹ ਵੀ ਆਪਾਂ ਲਾਏ ਹੋਏ ਨੇ ਬੜੇ ਸ਼ੌਂਕ ਨਾਲ। ਆਹ ਚਿੱਟੀ ਦੁਪਹਿਰ ਖੜੀ ਆ, ਚਿੱਟੇ ਵਾਈਟ ਫੁੱਲ ਨੇ। ਆਹ ਵਿੱਚ ਵਾਈਟ ਵੀ ਹੈ ਤੇ ਇਹ 'ਚ ਪਿੰਕ ਵੀ ਹੈ, ਦੋਨੇ ਤਰ੍ਹਾਂ ਦੇ ਫੁੱਲ ਇਹ 'ਚ ਲੱਗੇ ਨੇ। ਇੱਧਰ ਵੀ ਦੇਖ ਸਕਦੇ ਹੋ ਦੁਪਹਿਰ ਦੀ ਵੈਰਾਈਟੀ। ਆਹ ਪਤਾ ਨਹੀਂ ਕਿਹੜਾ ਬੂਟਾ ਵੱਜਦਾ, ਇਹਦੇ ਬਾਰੇ ਮੈਨੂੰ ਪਤਾ ਨਹੀਂ। ਜੇ ਤੁਹਾਨੂੰ ਕਿਸੇ ਨੂੰ ਨਾ ਪਤਾ ਹੋਇਆ ਤੇ ਜ਼ਰੂਰ ਦੱਸਿਓ ਦੋਸਤੋ। ਤੇ ਮੌਸਮ ਦੀ ਜੇ ਆਪਾਂ ਗੱਲ ਕਰੀਏ, ਅੱਜ ਗਰਮੀ ਬਹੁਤ ਜ਼ਿਆਦਾ ਆ, ਬੱਦਲ ਬੁੱਦਲ ਹੈ ਨਹੀਂ, ਧੁੱਪ ਲੱਗੀ ਹੋਈ ਆ ਪੂਰੀ ਤੇ ਬਹੁਤ ਜ਼ਿਆਦਾ ਗਰਮੀ ਆ, ਬੁਰਾ। ਆਪਾਂ ਗੱਲ ਕਰਦੇ ਪਏ ਮੌਸਮ ਦੀ ਤੇ ਗਰਮੀ ਬਹੁਤ ਜ਼ਿਆਦਾ ਤੇ ਬਹੁਤ ਧੁੱਪ ਲੱਗੀ ਹੋਈ ਹੈ ਦੋਸਤੋ। ਤੇ ਵਿੱਚੋਂ ਥੋੜੀ ਵੀਡੀਓ ਕੱਟੀ ਗਈ, ਕੱਟੀ ਤਾਂ ਗਈ ਕਿਉਂਕਿ ਸਟੋਰੇਜ ਫੁੱਲ ਹੋ ਗਈ ਫੋਨ ਦੀ। ਫੋਨ ਦੀ ਥੋੜੀ ਸਟੋਰੇਜ ਘੱਟ ਆ ਤੇ ਫੋਨ ਵੀ ਆਪਣਾ ਚੇਂਜ ਕਰਨ ਵਾਲਾ। ਚਲੋ ਕਿਤੇ ਕਰਾਂਗੇ ਚੇਂਜ ਆਪਾਂ, ਜੇ ਰੱਬ ਨੇ ਚਾਹਿਆ ਤਾਂ। ਤੇ ਪੰਛੀ ਉੱਡੇ ਫਿਰਦੇ ਨੇ ਦੋਸਤੋ। ਚਲੋ ਅੱਜ ਦੇ ਲਈ ਇੰਨਾ ਹੀ। ਚਲੋ ਆਪਾਂ ਕਰਦੇ ਹਾਂ ਅੱਜ ਦਾ ਵਲੌਗ the and ਇੱਥੇ ਹੀ। ਜੇ ਸਾਰਿਆਂ ਨੂੰ ਵਲੌਗ ਵਧੀਆ ਲੱਗਾ ਤਾਂ ਵੀਡੀਓ ਕਰੋ ਲਾਈਕ ਤੇ ਚੈਨਲ ਕਰੋ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਕਰੋ ਸ਼ੇਅਰ ਜੀ। ਮਿਲਦੇ ਹਾਂ ਕਿਸੇ ਨਵੇਂ ਵਲੌਗ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ।
ਖਤਮ। Bye bye, tata, good bye, ਗਿਆ।